ਮੇਰਾ ਨਾਮ ਰਣਜੀਤ ਸਿੰਘ ਆ, ਮੇਰੀ ਕਟੜੇ ਬਾਜ਼ਾਰ 'ਚ ਦੁਕਾਨ ਪੀਕੇ ਟੇਲਰ ਦੀ ਆ। ਸਾਡੀ ਇੱਥੇ ਸਭ ਤੋਂ ਵੱਡੀ ਸਮੱਸਿਆ ਸੀਵਰੇਜ ਦੀ ਆ, ਜਿਹੜੀ ਪਿਛਲੇ ਲਗਭਗ ਮਹੀਨੇ ਤੋਂ ਉੱਪਰ ਟਾਈਮ ਹੋ ਗਿਆ ਬੰਦ ਪਿਆ। ਸੀਵਰੇਜ ਵਾਲਿਆਂ ਨੂੰ ਬਹੁਤ ਵਾਰੀ ਅਸੀਂ ਇਨਫੋਰਮ ਕੀਤਾ ਆ, ਆਉਂਦੇ ਆ, ਮਾੜਾ ਮੋਟ ਹਿਲਾ ਕੇ ਕੱਢ ਜਾਂਦੇ ਆ। ਜ਼ਿਆਦਾ ਤੋਂ ਜ਼ਿਆਦਾ ਅੱਧਾ ਪੌਣਾ ਘੰਟਾ ਚੱਲਦਾ ਆ, ਫਿਰ ਉਸੇ ਤਰੀਕੇ ਦੇ ਨਾਲ ਹੀ ਬੰਦ ਪਿਆ ਵਾ। ਬੜੀ ਮਤਲਬ ਵੱਧ ਤੋਂ ਵੱਧ ਕਿਹਾ ਜਾ ਸਕਦਾ ਕਿ ਆਸੇ ਪਾਸੇ ਲੰਘਣ ਵਾਲਿਆਂ ਨੂੰ ਸਮੱਸਿਆ ਬਹੁਤ ਆ ਰਹੀ ਆ, ਕਸਟਮਰ ਵੀ ਨਹੀਂ ਆ ਰਿਹਾ। ਤੁਹਾਡੇ ਦੇਖਣ ਵਾਲੀਆਂ ਗੱਲਾਂ ਤੁਹਾਨੂੰ ਸਾਰਾ ਕੁਝ ਦਿਖਾ ਰਹੇ ਆ ਕਿ ਲ- ਜਿਹੜੀਆਂ ਮਤਲਬ ਲੱਗੇ ਇੱਟਾਂ ਉੱਟਾਂ ਲੱਗੀਆਂ ਹੋਈਆਂ, ਉਹ ਵੀ ਸਾਰੀਆਂ ਹਰੇ ਰੰਗ ਦੀਆਂ ਹੋ ਚੁੱਕੀਆਂ। ਇਸ ਤੋਂ ਵੱਧ ਤਾਂ ਹੋਰ ਹੁਣ ਮਤਲਬ ਕੁਝ ਨਹੀਂ ਕਿਹਾ ਜਾ ਸਕਦਾ। ਬਾਕੀ ਤਾਂ ਹੁਣ ਨਗਰ
ਇਸ ਸਮੱਸਿਆ ਬਾਬਤ ਤੁਸੀਂ ਨਗਰ ਕੌਂਸਲ ਅਧਿਕਾਰੀਆਂ ਨੂੰ ਜਾਂ ਉੱਪਰਲੇ ਅਧਿਕਾਰੀਆਂ ਨੂੰ ਇਸ ਦੀ ਸ਼ਿਕਾਇਤ ਕੀਤੀ?
ਅਸੀਂ ਮਾਰਕੀਟ ਵੱਲੋਂ ਦੋ ਤਿੰਨ ਵਾਰੀ ਵੀ ਜਾ ਆਏ ਆ, ਆਉਂਦੇ ਆ, ਮਾੜਾ ਮੋਟ ਕਰਦੇ ਆ, ਲੇਕਿਨ ਸਮੱਸਿਆ ਉੱਥੇ ਦੀ ਉੱਥੇ ਹੀ ਆ। ਇਸ ਵਾਸਤੇ ਕੋਈ ਨਹੀਂ ਮਤਲਬ ਫਰਕ ਪੈ ਰਿਹਾ।
ਤੁਸੀਂ ਨਗਰ ਕੌਂਸਲ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਭ ਤੋਂ ਵੱਡਾ ਤੇ ਇਹੋ ਹੀ ਆ ਸਮੱਸਿਆ ਕਿ ਸ- ਸੀਵਰੇਜ ਜਿਹੜਾ ਆ ਬਹੁਤ ਸੁਚਾਰੂ ਢੰਗ ਨਾਲ ਚੱਲੇ, ਇਹ ਪਾਣੀ ਜਿਹੜਾ ਵਾ ਸੀ ਗੰਦਾ ਪਾਣੀ ਆ, ਇੱਥੇ ਨਾ ਖੜਾ ਹੋਵੇ, ਕਿਉਂਕਿ ਮਤਲਬ ਅ, ਮੱਛਰ ਮੱਖੀਆਂ, ਗਰਮੀ ਦਾ ਮੌਸਮ ਆ, ਕਿ ਬਿਮਾਰੀ ਨਾ ਫੈਲੇ, ਲੇਕਿਨ ਸਫ ਸਫਾਈ ਰਵੇ, ਕਿਉਂਕਿ ਸਾਰੇ ਹੀ ਦੁਕਾਨਦਾਰ, ਸਾਰੇ ਲੰਘਣ ਵਾਲੇ ਜਾਂ ਜੋ ਵੀ ਹੈ, ਸਾਰੇ ਪ੍ਰੋਪਰਟੀ ਟੈਕਸ ਜਾਂ ਦੂਸਰਾ ਹਰ ਟੈਕਸ ਅਦਾ ਕਰ ਰਿਹਾ, ਤੇ ਮਤਲਬ ਹਰ ਇੱਕ ਦੁਕਾਨਦਾਰ ਦਾ ਜਾਂ ਦੂਸਰਿਆਂ ਦਾ ਫਰਜ਼ ਵੀ ਬਣਦਾ ਹੈ ਕਿ ਸਫਾਈ ਅ, ਕਮੇਟੀ ਵੱਲੋਂ ਮਿਲੇ, ਹਰ ਚੀਜ਼ ਵਧੀਆ ਹੋਵੇ।
ਹਾਂਜੀ ਜੀ, ਤੁਹਾਡਾ ਨਾਮ ਕੀ ਸਮੱਸਿਆ?
ਇਹ ਨਾਮ ਸਾਡਾ ਹੈ ਆਕਾਸ਼ਦੀਪ ਸਿੰਘ ਜੀ, ਕਟੜਾ ਬਾਜ਼ਾਰ ਸੁਲਤਾਨਪੁਰ ਲੋਧੀ ਦੇ ਆ। ਸਾਡੇ ਬਹੁਤ ਦੇਰ ਦੀ ਇੱਕ ਸਮੱਸਿਆ ਜੁੜੀ ਹੋਈ ਹੈ ਸੀਵਰੇਜ ਦੀ ਜੀ। ਰੋਜ਼ ਹੀ ਪਾਣੀ ਆਉਂਦਿਆਂ ਨੂੰ ਮਾਰਨਿੰਗ ਇੱਥੇ ਖੜਾ ਹੋ ਜਾਂਦਾ ਹੈ ਜੀ। ਅ, ਕੋਈ ਅਧਿਕਾਰੀ ਜਾਂ ਕੋਈ ਇੱਥੇ ਬਾਤ ਪੁੱਛਣ ਨਹੀਂ ਆਇਆ। ਕਾਫੀ ਦੇਰ ਬਾਅਦ ਅਸੀਂ ਮਿਊਨਿਸਪੈਲਿਟੀ ਦੋ ਤਿੰਨ ਵਾਰ ਜਾ ਕੇ ਆਏ ਹੋਏ ਆ, ਉਹਨਾਂ ਨੂੰ ਵੀ ਇੱਥੇ ਕਹਿ ਕੇ ਆਏ, ਸਮੂਹ ਦਾ ਦੁਕਾਨਦਾਰ ਜਿਹੜੇ ਗਏ ਹੋਏ ਆ ਨਾਲ ਤੇ, ਪਰ ਆਉਂਦੇ ਆ, ਇੱਕ ਦੋ ਵਾਰ ਦੇਖ ਕੇ ਚਲੇ ਜਾਂਦੇ ਆ, ਇਸ ਬਾਰੇ ਕੋਈ ਧਿਆਨ ਨਹੀਂ ਦਿੱਤਾ। ਪਾਣੀ ਕਾਫੀ ਖੜਾ ਹੁੰਦਾ ਹੈ, ਕਸਟਮਰ ਆਉਂਦਾ ਹੈ, ਪਾਣੀ ਵਿੱਚੋਂ ਲੰਘਦਾ ਹੈ, ਪਰੇਸ਼ਾਨੀ ਹੁੰਦੀ ਹੈ। ਅ, ਗਾਹਕ ਕਈ ਵਾਰ ਆਉਂਦਾ ਹੈ, ਪਾਣੀ ਦੇਖ ਕੇ ਉਹ ਇੱਥੋਂ ਮੁੜ ਜਾਂਦਾ ਵਾਪਸ ਜੀ। ਬਹੁਤ ਪਰੇਸ਼ਾਨੀ ਹੈ, ਬਿਮਾਰੀਆਂ ਦਾ ਖਤਰਾ ਵਧਿਆ ਰਹਿੰਦਾ ਹੈ ਜੀ। ਜਲਦੀ ਤੋਂ ਜਲਦੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਆਉਣ, ਆਣ ਕੇ ਮੌਕਾ ਦੇਖਣ, ਦੇਖ ਕੇ ਇਹਨੂੰ ਤੁਰੰਤ ਜਿਹੜਾ ਸੁਚਾਰੂ ਢੰਗ ਨਾਲ ਚਲਾਉਣ ਦੀ ਕੋਸ਼ਿਸ਼ ਕਰਨ।
ਮੈਂ ਪਵਨ ਸੇਠੀ, ਸਾਬਕਾ ਕੌਂਸਲਰ, ਰਾਮਲੀਲਾ ਕਮੇਟੀ ਚੌਂਕ ਚੇਲਿਆਂ ਦਾ ਪ੍ਰਧਾਨ, ਆਪ ਜੀ ਨੂੰ ਸ਼ਹਿਰ ਨਿਵਾਸੀਆਂ ਦੇ ਰਾਹੀਂ ਸ਼ਹਿਰ ਦੀ ਹਾਲਾਤ ਦੇ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਸ਼ਹਿਰ ਦੇ ਵਿੱਚ ਘੱਟੋ ਘੱਟ ਨਹੀਂ ਵੀ ਦੋ ਸਾਲ ਤੋਂ ਲਗਾਤਾਰ ਸੀਵਰੇਜ ਦਾ ਕੰਮ ਜਿਹੜਾ ਵਾ ਚੱਲ ਰਿਹਾ, ਜਿਸ ਦੇ ਵੱਲ ਕੋਈ ਖਿਆਲ ਨਹੀਂ ਕਰ ਰਿਹਾ। ਸਾਰਾ ਸ਼ਹਿਰ ਪੱਟਿਆ ਪਿਆ, ਲੋਕਾਂ ਦੀਆਂ ਦੁਕਾਨਾਂ 'ਚ ਧੂੜ ਮਿੱਟੀ ਆ ਕੇ ਪਹਿਰਾ ਦੇ ਰਹੀ ਹੈ, ਆਉਣ ਜਾਣ ਵਾਲੇ ਨੂੰ ਬਹੁਤ ਹੀ ਤਕਲੀਫ ਹੋ ਰਹੀ ਹੈ। ਇਸ ਦੇ ਨਾਲ ਹੀ ਸ਼ਹਿਰ ਦੇ ਵਿੱਚ ਸੀਵਰੇਜ ਦਾ ਜੋ ਹਾਲ ਹੈ, ਉਹ ਉਦੋਂ ਵੀ ਭੈੜਾ ਹੈ। ਥਾਂ ਥਾਂ, ਗਲੀ ਗਲੀ, ਚੁਰਾਹਿਆਂ ਦੇ ਉੱਤੇ ਸੀਵਰੇਜ ਦਾ ਪਾਣੀ ਇਕੱਤਰਿਤ ਹੋ ਜਾਂਦਾ ਹੈ, ਜਿਸ ਦੇ ਨਾਲ ਆਉਣ ਵਾਲੇ ਜਾਣ ਵਾਲਿਆਂ ਨੂੰ ਬਹੁਤ ਤਕਲੀਫ ਹੁੰਦੀ ਹੈ। ਭਰਪੂਰ ਮੱਖੀਆਂ ਅਤੇ ਮੱਛਰਾਂ ਦੀ ਭਰਪੂਰ ਆਬਾਦੀ ਬਣੀ ਹੋਈ ਹੈ, ਜਿਸ ਕਰਕੇ ਸ਼ਹਿਰ ਵੱਲ ਧਿਆਨ ਕੋਈ ਨਹੀਂ ਦੇ ਰਿਹਾ। ਮੈਂ ਨਗਰ ਕੌਂਸਲ ਸੁਲਤਾਨਪੁਰ ਲੋਧੀ, ਪ੍ਰਸ਼ਾਸਨ, ਐਸਡੀਐਮ ਸੁਲਤਾਨਪੁਰ ਲੋਧੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਹਾਂ ਕਿ ਸ਼ਹਿਰ ਦੇ ਵੱਲ ਧਿਆਨ ਦਿੱਤਾ ਜਾਵੇ, ਆਉਣ ਵਾਲੀ ਬਿਮਾਰੀ ਤੋਂ ਬਚਿਆ ਜਾ ਸਕੇ। ਇਹਦੀ ਬੇਨਤੀ ਨੂੰ ਪ੍ਰਵਾਨ ਕਰੋ ਤਾਂ ਕਿ ਇਹ ਮਾਨਵ ਜ਼ਿੰਦਗੀ ਦੇ ਉੱਤੇ ਜਿਹੜਾ ਧੱਕਾ ਪੈ ਰਿਹਾ ਹੈ, ਇਸ ਨੂੰ ਰੋਕਿਆ ਜਾਵੇ।
ਜਿੱਥੋਂ ਤੱਕ ਤੁਸੀਂ ਕਹਿ ਰਹੇ ਕਿ ਬॉयਜ਼ ਸਕੂਲ ਦੇ ਲਾਗੇ ਸੀਵਰੇਜ ਬਲਾਕ ਦੀ ਸਮੱਸਿਆ ਹੈ, ਉਹਦੇ ਲਈ ਕੰਸਰਨ ਜਿਹੜੇ ਆਪਣੇ ਈਓ ਸਾਹਿਬ ਨੇ ਨਗਰ ਕੌਂਸਲ ਦੇ, ਉਹਨਾਂ ਨੂੰ ਹਦਾਇਤ ਜਾਰੀ ਕਰ ਦਿੱਤੀ ਜਾਏਗੀ ਤੇ ਇਹਨੂੰ ਜਲਦੀ ਤੋਂ ਜਲਦੀ ਪੂਰਾ ਕਰਵਾ ਲਿਆ ਜਾਏਗਾ।